ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ Manish Sisodia, ਜੋ ਕਈ ਮਹੀਨੇ ਜੇਲ੍ਹ ਦੇ ਵਿੱਚ ਸ਼ਰਾਬ ਘੁਟਾਲੇ ਦੇ ਵਿੱਚ ਰਹੇ ਨੇ, ਦਿੱਲੀ ਦੇ ਵਿੱਚ ਚੋਣ ਵੀ ਹਾਰ ਗਏ ਤੇ ਹੁਣ ਲਗਾਤਾਰ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਸਕੂਲਾਂ ਦਾ ਦੌਰਾ ਕਰ ਰਹੇ ਨੇ। ਪਹਿਲਾਂ ਉਹਨਾਂ ਨੇ ਪੁਆਧ ਦੇ ਏਰੀਏ ਦੇ ਸਕੂਲਾਂ ਦਾ ਦੌਰਾ ਕੀਤਾ, ਉਸ ਤੋਂ ਬਾਅਦ ਜਦ ਤਸਵੀਰਾਂ ਛਪੀਆਂ ਤਾਂ ਵਿਰੋਧੀਆਂ ਨੇ ਪੰਜਾਬ ਸਰਕਾਰ ਨੂੰ ਘੇਰ ਲਿਆ ਤੇ ਹੁਣ ਪੰਜਾਬ ਸਰਕਾਰ ਜਿਹੜੇ ਤਸਵੀਰਾਂ ਦੇ ਵਿੱਚ ਮਸ਼ਹੂਰੀਆਂ ਦੇ ਵਿੱਚ ਮਸ਼ਹੂਰ ਮੰਨੇ ਗਏ ਨੇ, ਉਹਨਾਂ ਨੇ ਹੁਣ Manish Sisodia ਜੋ ਪੰਜਾਬ ਦੇ ਹੁਣ ਅੱਜ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਵਾ ਉਹ ਮੀਡੀਆ ਤੋਂ ਦੂਰ ਰੱਖ ਰਹੇ ਨੇ। ਹਾਲਾਂਕਿ ਤਸਵੀਰਾਂ ਨੂੰ ਲੈ ਕੇ aam aadmi party ਦੇ ਲੀਡਰ ਕਾਫੀ ਸਰਗਰਮ ਰਹਿੰਦੇ ਨੇ, ਪਰ ਬੀਤੇ ਦਿਨ ਪੰਜਾਬ ਦੇ ਸਿੱਖਿਆ ਮੰਤਰੀ Harjot Singh Bains ਦੇ ਨਾਲ Manish Sisodia ਨੇ ਗੁਰਦਾਸਪੁਰ ਜ਼ਿਲ੍ਹੇ ਦੇ ਸਕੂਲਾਂ ਦਾ ਵੀ ਦੌਰਾ ਕੀਤਾ ਸੀ। ਕੋਈ ਤਸਵੀਰ ਸਾਹਮਣੇ ਨਹੀਂ ਤੇ ਇਸ ਸਮੇਂ ਉਹ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਕਈ ਸਕੂਲਾਂ ਦਾ ਦੌਰਾ ਕਰ ਰਹੇ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਦੇ ਸਿੱਖਿਆ ਮੰਤਰੀ Harjot Singh Bains, ਜੋ Manish Sisodia ਨੂੰ ਆਪਣੇ ਸਿਆਸੀ ਗੁਰੂ ਵੀ ਮੰਨਦੇ ਨੇ, ਉਹਨਾਂ ਨੂੰ ਲੈ ਕੇ ਅੱਜਕੱਲ੍ਹ ਉਹ ਪੰਜਾਬ ਦਾ ਦੌਰਾ ਕਰਵਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਡੇਰਾਬੱਸੀ ਵਿਧਾਨ ਸਭਾ ਹਲਕੇ ਦੇ ਕਈ ਪਿੰਡਾਂ ਦਾ Manish Sisodia ਨੇ ਸਕੂਲ ਦਾ ਦੌਰਾ ਕੀਤਾ ਸੀ, ਤਸਵੀਰਾਂ ਛਪੀਆਂ। ਉਸ ਤੋਂ ਬਾਅਦ ਸਰਕਾਰ ਨੇ, ਖਾਸ ਕਰਕੇ ਸਿੱਖਿਆ ਵਿਭਾਗ ਨੇ ਤੇ ਪੰਜਾਬ ਸਰਕਾਰ ਦੇ ਲੋਕ ਸੰਪਰਕ ਵਿਭਾਗ ਨੂੰ ਤੇ ਇੱਥੋਂ ਤੱਕ ਕਿ ਸਕੂਲਾਂ ਦੇ ਅਧਿਆਪਕਾਂ ਨੂੰ ਵੀ ਤੇ aam aadmi party ਦੇ ਉਹਨਾਂ ਐਮਐਲਏਜ਼ ਨੂੰ ਵੀ ਨੋਟਿਸ ਕੱਢ ਦਿੱਤੇ ਨੇ ਕਿ ਜਿਹੜੇ ਦਿੱਲੀ ਦੇ ਸਿੱਖਿਆ ਮੰਤਰੀ Manish Sisodia ਪੰਜਾਬ ਦੇ ਸਕੂਲਾਂ ਦਾ ਦੌਰਾ ਕਰ ਰਹੇ ਨੇ, ਉਹ ਕੋਈ ਵੀ ਉਹਨਾਂ ਦੇ ਨਾਲ ਤਸਵੀਰ ਨਹੀਂ ਖਿਚਾਏਗਾ ਤੇ ਨਾ ਹੀ ਕੋਈ ਤਸਵੀਰ ਸਾਂਝੀ ਕਰੇਗਾ। ਇਸੇ ਕਰਕੇ ਬੀਤੇ ਦਿਨ ਗੁਰਦਾਸਪੁਰ ਦੇ ਚਾਰ ਪੰਜ ਸੀਨੀਅਰਸ ਤੇ ਮਿਡਲ ਸਕੂਲਾਂ ਦਾ ਦੌਰਾ Harjot Bains ਦੇ ਨਾਲ Manish Sisodia ਨੇ ਕੀਤਾ ਸੀ ਤੇ ਕੋਈ ਵੀ ਤਸਵੀਰ ਨਹੀਂ ਛਪੀ। ਹਾਲਾਂਕਿ Harjot Singh Bains ਹੋਣਾ ਦੀ ਸਰਕਾਰੀ ਸਕੂਲ ਦੇ ਟੀਚਰਾਂ ਦੇ ਨਾਲ ਜ਼ਰੂਰ ਤਸਵੀਰ ਛਪੀ ਹੈ ਤੇ ਇਸ ਸਮੇਂ Manish Sisodia ਤੇ ਅਤੇ Harjot Singh Bains Khadur Sahib ਦੇ ਹਲਕੇ ਦੇ ਕਈ ਪਿੰਡਾਂ ਦਾ ਜਿਹੜੇ ਸਕੂਲ ਨੇ ਉੱਥੇ ਦੌਰਾ ਕਰ ਰਹੇ ਨੇ। ਬੀਤੇ ਦਿਨ Harjot Singh Bains ਅਤੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਨੇ ਕਈ ਗੁਰਦਾਸਪੁਰ ਦੇ ਸਕੂਲਾਂ ਦਾ ਦੌਰਾ ਕੀਤਾ। ਖਾਸ ਕਰਕੇ ਬਟਾਲਾ ਤੇ ਨੇੜਲੇ ਕੋਈ ਅੱਧੀ ਦਰਜਨ ਦੇ ਸਕੂਲਾਂ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਸਕੂਲ ਵਿੱਚ ਪੜ੍ਹਾਈ ਦੇ ਮਿਆਰ, ਸਾਫ਼ ਸਫਾਈ ਅਤੇ ਹੋਰ ਪ੍ਰਬੰਧਕੀ ਕੰਮਾਂ ਨੂੰ ਵੀ ਦੇਖਿਆ ਗਿਆ। ਸੀਨੀਅਰ ਸੈਕੰਡਰੀ ਸਕੂਲ ਘਣੀਏ ਕੇ ਬਾਂਗਰ, ਸਰਕਾਰੀ ਕੰਨਿਆ senior secondary school of eminence Dharampura colony Batala, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਿਲ੍ਹਾ ਟੇਕ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਤੀਬ ਅਤੇ ਇਥੋਂ ਦੇ ਪ੍ਰਾਇਮਰੀ ਸਕੂਲ ਦਾ ਦੌਰਾ ਕਰਕੇ ਪੇਪਰਾਂ ਦੇ ਨੇੜੇ ਸਕੂਲਾਂ ਵਿੱਚ ਪੜ੍ਹਾਈ ਦੀ ਤਿਆਰੀ ਸੰਬੰਧੀ ਵੀ ਜਾਣਕਾਰੀ ਹਾਸਲ ਕੀਤੀ ਗਈ। ਇਸ ਦੌਰਾਨ ਉਹਨਾਂ ਸਕੂਲ ਮੁਖੀਆਂ ਨਾਲ ਰਸਮੀ ਗੱਲਬਾਤ ਕੀਤੀ। ਸਿੱਖਿਆ ਮੰਤਰੀ ਬੈਂਸ ਨੇ ਸਕੂਲ ਮੁਖੀਆਂ ਤੇ ਅਧਿਆਪਕਾਂ ਨੂੰ ਜ਼ੋਰ ਦੇ ਕੇ ਜ਼ੋਰ ਦੇ ਕੇ ਕਿਹਾ ਕਿ ਉਹ ਵਿਦਿਆਰਥੀਆਂ ਨੂੰ ਸਮੇਂ ਦਾ ਹਾਣ ਬਣਾਉਣ ਲਈ ਵੱਧ ਤੋਂ ਵੱਧ ਆਪਣਾ ਧਿਆਨ ਪੜ੍ਹਾਈ ਕਰਵਾਉਣ ਉੱਤੇ ਕੇਂਦਰਿਤ ਕਰਨ ਤਾਂ ਜੋ ਇਹ ਵਿਦਿਆਰਥੀ ਆਪਣੇ ਮਾਪਿਆਂ, ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕਰ ਸਕਣ। ਉਹਨਾਂ ਵੱਖ-ਵੱਖ ਸਕੂਲਾਂ ਦੇ ਦੌਰੇ ਦੌਰਾਨ ਸਾਫ਼ ਸਫਾਈ ਤੇ ਵੀ ਸੰਤੁਸ਼ਟੀ ਪ੍ਰਗਟ ਕੀਤੀ। ਹਾਲਾਂਕਿ ਕਿਲ੍ਹਾ ਟੇਕ ਸਿੰਘ ਸਕੂਲ ਦੌਰੇ ਦੌਰਾਨ Harjot Singh Bains ਨੇ ਸਟਾਫ ਦੇ ਨਾਲ ਇੱਕ ਤਸਵੀਰ ਵੀ ਖਿਚਾਈ, ਲੇਕਿਨ ਸਾਡੇ ਜੋ ਜਾਣਕਾਰ ਦੱਸਦੇ ਨੇ ਕਿ ਇਸ ਦੌਰੇ ਦੇ ਦੌਰਾਨ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ Manish Sisodia ਵੀ ਨਾਲ ਸੀ, ਜੋ ਤਸਵੀਰਾਂ ਤੋਂ ਦੂਰ ਰੱਖੇ ਗਏ ਨੇ ਕਿ ਤਾਂ ਜੋ ਚਰਚਾ ਦਾ ਵਿਸ਼ਾ ਨਾ ਬਣ ਸਕੇ। ਬੀਤੇ ਦਿਨ ਉਹਨਾਂ ਨੇ ਗੁਰਦਾਸਪੁਰ, ਖਾਸ ਕਰਕੇ ਬਟਾਲਾ ਕਸਬੇ ਦੇ ਕਈ ਸਕੂਲਾਂ ਦਾ ਦੌਰਾ ਕੀਤਾ ਤੇ ਇਸ ਸਮੇਂ ਜਿਹੜੇ ਸਾਡੇ ਜਾਣਕਾਰ ਦੱਸਦੇ ਨੇ ਕਿ ਪੰਜਾਬ ਦੇ ਸਿੱਖਿਆ ਮੰਤਰੀ Harjot Singh Bains ਦੇ ਨਾਲ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ Manish Sisodia ਹੋਣੀ ਵੀ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਕਈ ਪਿੰਡਾਂ ਦਾ ਦੌਰਾ ਕਰ ਰਹੇ ਨੇ, ਜਿਸ ਕਰਕੇ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ। ਹਾਲਾਂਕਿ ਜਦੋਂ ਪਹਿਲੇ ਦਿਨ Harjot Singh Bains ਦੇ ਨਾਲ ਸਿੱਖਿਆ ਮੰਤਰੀ ਦਿੱਲੀ ਜੋ ਚੋਣਾਂ ਹਾਰ ਗਏ ਨੇ, ਉਹ ਜਦੋਂ ਦੌਰਾ ਕਰਨ ਆਏ ਸੀ ਤਾਂ ਖਾਸ ਕਰਕੇ ਵਿਰੋਧੀਆਂ ਨੇ ਘੇਰ ਲਿਆ ਸੀ। ਇੱਥੋਂ ਤੱਕ ਕਿ ਪੰਜਾਬ ਬੀਜੇਪੀ ਦੇ ਇੱਕ ਆਫੀਸ਼ੀਅਲੀ ਜਿਹੜਾ ਉਹਨਾਂ ਦਾ ਸਰਕਾਰੀ ਪੇਜ ਆ, ਉਸ ਤੇ ਵੀ ਕਿਹਾ ਸੀ ਕਿ ਪੰਜਾਬ ਦੇ ਮੰਤਰੀ ਅਤੇ ਦਿੱਲੀ ਦੇ ਸਾਬਕਾ ਮੰਤਰੀ ਉਸ ਇਲਾਕੇ ਦੇ ਵਿੱਚ ਦੌਰਾ ਕਰ ਰਹੇ ਨੇ ਜਿੱਥੇ ਸਭ ਤੋਂ ਵੱਧ ਮਾਈਨਿੰਗ ਹੋ ਰਹੀ ਹੈ। ਪੰਜਾਬ ਬੀਜੇਪੀ ਦੇ ਫੇਸਬੁੱਕ ਪੇਜ ਤੇ ਅਠਾਈ ਮਿੰਟ ਪਹਿਲਾਂ ਇੱਕ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ, ਜਿਹਦੇ 'ਚ ਲਿਖਿਆ ਗਿਆ ਕਿ ਸਭ ਤੋਂ ਵੱਧ ਨਜਾਇਜ਼ ਮਾਈਨਿੰਗ ਵਾਲੇ ਏਰੀਏ ਦੇ ਵਿੱਚ Manish Sisodia। ਇਹ ਉਹਨਾਂ ਨੇ ਫੋਟੋ ਸਾਂਝੀ ਕੀਤੀ। ਉਸ ਫੋਟੋ ਦੇ ਵਿੱਚ Manish Sisodia, ਪੰਜਾਬ ਦੇ ਸਿੱਖਿਆ ਮੰਤਰੀ Harjot Singh Bains ਅਤੇ ਐਮ ਐਲ ਏ ਵੀ ਲੋਕਲ ਦਿਖਾਈ ਦੇ ਰਹੇ ਨੇ। ਇਹ ਫੇਸਬੁੱਕ ਤੇ ਜਿਹੜੀ ਆਮ ਬੀਜੇਪੀ ਦਾ ਪੇਜ ਆ, ਉਸ ਤੇ ਫੋਟੋ ਸਾਂਝੀ ਕੀਤੀ ਗਈ ਆ। ਹਾਲਾਂਕਿ ਇਹ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਸਾਬਕਾ ਸਿੱਖਿਆ ਮੰਤਰੀ ਦਿੱਲੀ Manish Sisodia ਅਤੇ ਪੰਜਾਬ ਦੇ ਸਿੱਖਿਆ ਮੰਤਰੀ Harjot Singh Bains ਹੋਣਾ ਨੇ ਦੌਰਾ ਕੀਤਾ ਸੀ ਤੇ ਉਸ ਤੋਂ ਬਾਅਦ ਕਈ ਪਾਰਟੀਆਂ ਤੇ ਪਾਰਟੀ ਦੇ ਲੀਡਰਾਂ ਨੇ aam aadmi party ਨੂੰ ਬੁਰੀ ਤਰ੍ਹਾਂ ਘੇਰ ਲਿਆ ਸੀ ਤੇ ਉਸ ਤੋਂ ਬਾਅਦ Manish Sisodia ਹੋਣਾ ਦਾ ਪੰਜਾਬ ਦਾ ਦੌਰਾ ਲਗਾਤਾਰ ਜਾਰੀ ਹੈ। ਬੀਤੇ ਦਿਨ ਉਹ ਗੁਰਦਾਸਪੁਰ ਸੀ ਤੇ ਇਸ ਸਮੇਂ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦੌਰਾ ਕਰ ਰਹੇ ਨੇ, ਲੇਕਿਨ ਹੁਣ ਤਸਵੀਰਾਂ ਨਾ ਬਾਹਰ ਆ ਰਹੀਆਂ, ਨਾ ਖਿਚਾਈਆਂ ਜਾ ਰਹੀਆਂ ਔਰ ਇਹਨੂੰ ਅਚਨਚੇਤ ਦੌਰਾ ਦਿੱਤਾ ਜਾ ਰਿਹਾ ਤਾਂ ਜੋ ਮੀਡੀਆ ਤੋਂ ਜਿਹੜੀ ਆ ਦੂਰੀ ਬਣੀ ਰਵੇ ਤੇ ਜਿਹੜੇ ਨਾਲ ਲੱਗਦਾ ਸਟਾਫ ਆ, ਚਾਹੇ ਉਹ ਸਿਵਲ ਪ੍ਰਸ਼ਾਸਨ ਦਾ ਚਾਹੇ ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਨੂੰ ਵੀ, ਟੀਚਰਾਂ ਨੂੰ ਵੀ ਤੇ ਇਲਾਕੇ ਦੇ ਵਿਧਾਇਕਾਂ ਨੂੰ ਵੀ ਸਾਫ਼ ਸਪਸ਼ਟ ਰੂਪ ਦੇ ਵਿੱਚ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਕੋਈ ਵੀ Manish Sisodia ਦੀ ਫੋਟੋ ਖਿੱਚ ਕੇ ਸਾਂਝੀ ਨਹੀਂ ਕਰੇਗਾ। Manish Sisodia ਦੇ ਦੌਰੇ ਨੂੰ ਲੈ ਕੇ ਪੰਜਾਬ ਦੇ ਸਾਬਕਾ ਸਿੱਖਿਆ ਮੰਤਰੀ ਤੇ ਕਾਂਗਰਸ ਪਾਰਟੀ ਦੇ ਵਿਧਾਇਕ ਪ੍ਰਗਟ ਸਿੰਘ ਹੋਣਾ ਵੀ ਕਿਹਾ ਸੀ ਕਿ ਮੁੱਖ ਮੰਤਰੀ bhagwant mann ਜੀ ਦਿੱਲੀ ਦੇ ਨਕਾਰੇ ਹੋਏ ਨੇਤਾ Manish Sisodia ਤੇ ਸਤਿੰਦਰ ਜੈਨ, ਜਿਨ੍ਹਾਂ ਕੋਲ ਕੋਈ ਅਧਿਕਾਰ ਨਹੀਂ ਹੈ, ਪੰਜਾਬ ਦੇ ਸਕੂਲਾਂ ਤੇ ਹਸਪਤਾਲਾਂ ਦੀ ਜਾਂਚ ਕਿਉਂ ਕਰ ਰਹੇ ਨੇ?
ਦਿੱਲੀ ਪਹਿਲਾਂ ਹੀ ਉਹਨਾਂ ਦੇ ਫੇਲ ਸਿੱਖਿਆ ਤੇ ਸਿਹਤ ਮਾਡਲਾਂ ਨੂੰ ਰੱਦ ਕਰ ਚੁੱਕੀ ਹੈ ਦਿੱਲੀ ਦੀ ਜਨਤਾ। ਹੁਣ ਇਹੀ ਆਗੂ ਜਿਨ੍ਹਾਂ ਦੀ ਪੰਜਾਬ ਵਿੱਚ ਕੋਈ ਭੂਮਿਕਾ ਨਹੀਂ ਹੈ, ਇੱਥੇ ਪੰਜਾਬ ਦੇ ਅਧਿਕਾਰੀਆਂ ਨੂੰ ਹੁਕਮ ਦੇਣ ਲਈ ਆਏ ਹੋਏ ਹਨ, ਜਦੋਂ ਕਿ aam aadmi party ਨੇ ਪਿਛਲੇ ਤਿੰਨ ਸਾਲ ਸਾਡੇ ਸਕੂਲਾਂ ਤੇ ਹਸਪਤਾਲਾਂ ਨੂੰ ਬਰਬਾਦ ਕਰਨ ਵਿੱਚ ਬਿਤਾਏ ਨੇ। ਇਹ ਪ੍ਰਗਟ ਸਿੰਘ ਹੋਣਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣੇ ਵਿਚਾਰ ਸਾਂਝੇ ਕੀਤੇ, ਜਿਸ ਤੋਂ ਬਾਅਦ ਹੁਣ Manish Sisodia ਦੀ ਜਿਹੜੀ ਤਸਵੀਰ ਆ ਉਹ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਾਂ ਕਿਸੇ ਵੀ ਪੇਜ ਤੇ ਨਹੀਂ ਦੇਖੀ ਜਾ ਰਹੀ, ਕਿਉਂਕਿ ਉਸ ਤੋਂ ਬਾਅਦ ਚਰਚਾ ਦਾ ਵਿਸ਼ਾ ਬਣ ਚੁੱਕੀ ਸੀ ਜਦ ਉਹਨਾਂ ਨੇ ਜਿਹੜਾ ਦੌਰਾ ਕੀਤਾ ਸੀ, ਖਾਸ ਕਰਕੇ ਪੰਦਰਾਂ ਫਰਵਰੀ ਨੂੰ, ਜਿਹਦੇ ਵਿੱਚ ਅਖਬਾਰਾਂ ਦੇ ਵਿੱਚ ਟਾਈਟਲ ਵੀ ਛਪਿਆ ਸੀ ਕਿ ਬੈਂਸ ਅਤੇ ਸਿਸੋਦੀਆ ਵੱਲੋਂ ਡੇਰਾਬੱਸੀ ਸਕੂਲ ਦਾ ਦੌਰਾ। ਮੀਡੀਆ ਤੋਂ ਵੀ ਉਸ ਸਮੇਂ ਦੂਰੀ ਬਣਾਈ ਗਈ ਸੀ, ਅਧਿਆਪਕਾਂ ਤੇ ਬੱਚਿਆਂ ਨਾਲ ਸਮੱਸਿਆਵਾਂ ਬਾਰੇ ਵੀ ਗੱਲਬਾਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ aam aadmi party ਨੂੰ ਬੈਕਫੁੱਟ ਤੇ ਆਉਣਾ ਪਿਆ। ਤੇ ਹੁਣ Manish Sisodia ਬੀਤੇ ਦਿਨੀ ਗੁਰਦਾਸਪੁਰ ਜ਼ਿਲ੍ਹੇ ਦੇ ਕਈ ਸਰਕਾਰੀ ਸਕੂਲਾਂ ਦਾ ਦੌਰਾ ਕੀਤਾ ਤੇ ਇਸ ਸਮੇਂ ਉਹ ਜ਼ਿਲ੍ਹਾ ਤਰਨਤਾਰਨ ਦੇ ਸਰਕਾਰੀ ਸਕੂਲਾਂ ਦਾ ਦੌਰਾ ਕਰ ਰਹੇ ਨੇ। ਤੇ ਵਿਰੋਧੀ ਕਹਿ ਰਹੇ ਨੇ ਕਿ ਜਿਹੜੇ ਦਿੱਲੀ ਦੀ ਜਨਤਾ ਜਿਨ੍ਹਾਂ ਲੀਡਰਾਂ ਨੂੰ ਨਕਾਰ ਚੁੱਕੀ ਹੈ, ਚਾਹੇ ਹੈਲਥ ਮੰਤਰੀ ਹੋਣ ਚਾਹੇ ਐਜੂਕੇਸ਼ਨ ਮੰਤਰੀ ਹੋਣ, ਤੇ ਜਿਨ੍ਹਾਂ ਦਾ ਜਿਹੜਾ ਸਿਹਤ ਤੇ ਸਿੱਖਿਆ ਮਾਡਲ ਫੇਲ ਕਰ ਚੁੱਕੀ ਜਨਤਾ, ਉਹਨਾਂ ਦੇ ਲੀਡਰ ਹੁਣ ਦਿੱਲੀ ਦੇ ਤੋਂ ਆ ਕੇ ਪੰਜਾਬ ਵਿੱਚ ਕੀ ਕਰਨ ਆ ਰਹੇ ਨੇ, ਜਦ ਕਿ ਇਹਨਾਂ ਕੋਲ ਕੋਈ ਸਰਕਾਰੀ ਤੌਰ ਤੇ ਕੋਈ ਅਜਿਹੀ ਸੰਵਿਧਾਨਿਕ ਜ਼ਿੰਮੇਵਾਰੀ ਨਹੀਂ ਹੈ ਕਿ ਉਹ ਕਿਸੇ ਦੂਜੇ ਸਕੂਲ ਦੇ ਵਿੱਚ ਜਾ ਕੇ ਦੌਰਾ ਕਰਨ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ aam aadmi party ਕੀ ਆਪਣਾ ਪੱਖ ਰੱਖਦੀ ਹੈ, ਲੇਕਿਨ ਚਰਚਾ ਜ਼ਰੂਰ ਹੈ ਕਿ ਆਖਿਰ Manish Sisodia ਜਿਹੜੇ ਸਕੂਲ ਮੰਤਰੀ ਦਿੱਲੀ ਦੇ ਰਹਿ ਚੁੱਕੇ ਨੇ, ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਉੱਥੋਂ ਹਾਰ ਚੁੱਕੇ ਨੇ, ਤੇ ਪੰਜਾਬ ਦੇ ਸਕੂਲਾਂ ਦਾ ਜਿਹੜਾ ਦੌਰਾ ਵਾ ਉਸ ਕਿਸ ਤਰਕ ਤੇ ਦੇ ਰਹੇ ਨੇ। ਹਾਲਾਂਕਿ ਜਦੋਂ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਸੀ, Manish Sisodia ਹੋਣਾ ਨੇ ਉਸ ਸਮੇਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਚਰਨਜੀਤ ਚੰਨੀ ਸਨ, ਉਹਨਾਂ ਦੇ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ ਤੇ ਉੱਥੋਂ ਇੱਕ ਸਕੂਲ ਵੀ ਦਿਖਾਇਆ ਸੀ। ਪਰ Harjot Singh Bains ਜੋ ਇਸ ਸਮੇਂ ਸਿੱਖਿਆ ਮੰਤਰੀ ਆ, ਉਹਨਾਂ ਨੂੰ ਉਸ ਸਕੂਲ ਦਾ ਵੀ ਦੌਰਾ ਕਰਵਾਉਣਾ ਚਾਹੀਦਾ ਜਿੱਥੇ ਸਭ ਤੋਂ ਪਹਿਲਾਂ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ Manish Sisodia ਨੇ ਆ ਕੇ ਸਕੂਲ ਦੀ ਤਸਵੀਰ ਦਿਖਾਈ ਸੀ ਕਿ ਜੇ ਇੱਕ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਸਥਿਤ ਸਰਕਾਰੀ ਸਕੂਲਾਂ ਦਾ ਇਹ ਹਾਲ ਹੋ ਸਕਦਾ ਤੇ ਬਾਕੀ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਰੱਬ ਰਾਖਾ ਹੀ ਹੋਵੇਗਾ। ਪਰ ਹੁਣ ਪੰਜਾਬ ਸਰਕਾਰ, ਪੰਜਾਬ ਦੇ ਸਿੱਖਿਆ ਮੰਤਰੀ ਜਾਂ ਪੰਜਾਬ ਦਾ ਸਿੱਖਿਆ ਵਿਭਾਗ ਉਸ ਸਕੂਲ ਦਾ ਦੌਰਾ ਨਹੀਂ ਕਰਵਾ ਰਹੇ ਜਿੱਥੇ ਸਭ ਤੋਂ ਪਹਿਲਾਂ ਅਚਨਚੇਤ Manish Sisodia ਹੋਣਾ ਨੇ ਛਾਪਾ ਮਾਰ ਕੇ ਪੰਜਾਬ ਸਰਕਾਰ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਜੋ ਤਿੰਨ ਸਾਲ ਹਾਲਾਤ ਉਸ ਸਕੂਲ ਦੇ ਸੀ ਉਹੋ ਹੀ ਅੱਜ ਹਾਲਾਤ ਉਸੇ ਸਕੂਲ ਦੇ ਬਣੇ ਹੋਏ ਨੇ। ਸ਼ਾਇਦ ਇਸੇ ਕਰਕੇ ਹੁਣ ਪੰਜਾਬ ਦਾ ਸਿੱਖਿਆ ਵਿਭਾਗ ਉਹਨਾਂ ਨੂੰ ਉਸ ਸਰਕਾਰੀ ਸਕੂਲ ਦੀ ਸ਼ਕਲ ਨਹੀਂ ਦਿਖਾਉਣਾ ਚਾਹੁੰਦੇ, ਕਿਉਂਕਿ ਸਰਕਾਰ ਉਸ ਸਕੂਲ ਦੀ ਸ਼ਕਲ ਜਾਂ ਤਸਵੀਰ ਬਣਾ ਹੀ ਨਹੀਂ ਸਕੀ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।